ਅਨਿਲ ਅੰਬਾਨੀ ਦੀ ਰਿਲਾਇੰਸ ਕੰਪਨੀ ਦੀਆਂ ਮੁਸ਼ਕਲਾਂ ਹੋਰ ਵੱਧਦੀਆਂ ਜਾ ਰਹੀਆਂ ਨੇ। ਦਰਅਸਲ ਇਕੱਤੀ ਅਕਤੂਬਰ ਨੂੰ ਮਨੀ ਲਾਂਡਰਿੰਗ ਪ੍ਰੀਵੈਂਸ਼ਨ ਐਕਟ ਦੇ ਅੰਡਰ ਈਡੀ ਨੇ ਆਰਡਰ ਜਾਰੀ ਕੀਤਾ ਹੈ, ਜਿਸ ਦੇ ਤਹਿਤ ਅਨਿਲ ਅੰਬਾਨੀ ਦੇ ਰਿਲਾਇੰਸ ਕੰਪਨੀ ਦੇ ਨਾਲ ਸੰਬੰਧਿਤ ਕਈ ਜਾਇਦਾਦਾਂ ਜਿਹੜੀਆਂ ਨੇ ਉਹ ਈਡੀ ਨੇ ਕੇਸ ਦੇ ਵਿੱਚ ਅਟੈਚ ਕਰ ਲਈਆਂ ਨੇ। ਦਰਅਸਲ ਮਨੀ ਲਾਂਡਰਿੰਗ ਦਾ ਕੇਸ ਜਿਹੜਾ ਉਹ ਅਨਿਲ ਅੰਬਾਨੀ ਦੀ ਰਿਲਾਇੰਸ ਕੰਪਨੀ ਤੇ ਜਿਹੜਾ ਉਹ ਚੱਲ ਰਿਹਾ, ਤਾਂ ਜਿਸ ਦੇ ਵਿੱਚ ਈਡੀ ਨੇ ਹੁਣ ਐਕਸ਼ਨ ਲੈ ਕੇ ਅਨਿਲ ਅੰਬਾਨੀ ਦੀਆਂ ਕਈ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਅਟੈਚ ਕਰ ਲਈਆਂ ਨੇ ਕੇਸ ਦੇ ਨਾਲ। ਤਿੰਨ ਹਜ਼ਾਰ ਚੁਰਾਸੀ ਕਰੋੜ ਰੁਪਏ ਦੀ ਇਹ ਜਾਇਦਾਦਾਂ ਦੱਸੀ ਜਾ ਰਹੀਆਂ ਨੇ ਅਨਿਲ ਅੰਬਾਨੀ ਦੀਆਂ। ਉਹ ਇਹ ਜਾਇਦਾਦਾਂ ਦੱਸ ਦਈਏ, ਇਹਨਾਂ ਦਾ ਵਿੱਚ ਜਿੱਥੇ ਰਹਿ ਰਹੇ ਨੇ ਉਹ ਰੈਜ਼ੀਡੈਂਸ ਵੀ ਇਸ ਕੇਸ ਦੇ ਵਿੱਚ ਅਟੈਚ ਈਡੀ ਨੇ ਕੀਤਾ, ਤੇ ਉਸ ਦੇ ਨਾਲ ਦਿੱਲੀ, ਨੋਇਡਾ, ਗਾਜ਼ੀਆਬਾਦ, ਮੁੰਬਈ, ਪੁਣੇ, ਥਾਣੇ, ਹੈਦਰਾਬਾਦ, ਚੇਨਈ, ਕਾਂਚੀਪੁਰਮ ਅਤੇ ਈਸਟ ਗੋਦਾਵਰੀ ਦੇ ਵਿੱਚ ਵੀ ਜੋ ਇਹਨਾਂ ਦੀਆਂ ਜਾਇਦਾਦਾਂ ਨੇ ਉਹਨਾਂ ਨੂੰ ਵੀ ਈਡੀ ਨੇ ਇਸ ਕੇਸ ਦੇ ਵਿੱਚ ਅਟੈਚ ਕਰ ਲਿਆ, ਜਿਸ ਦੀ ਕੀਮਤ ਤਿੰਨ ਹਜ਼ਾਰ ਚੁਰਾਸੀ ਕਰੋੜ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਇਹ ਹੁਣ ਮਾਮਲੇ ਦੀ ਜਾਣਕਾਰੀ ਦਿੰਨੇ ਆ ਕਿ ਇਹ ਮਾਮਲਾ ਕੀ ਹੈ। ਅਨਿਲ ਅੰਬਾਨੀ ਤੇ ਦੋਸ਼ ਲੱਗੇ ਸੀਗੇ ਕਿ ਉਹਨਾਂ ਨੇ ਪਬਲਿਕ ਦੇ ਪੈਸਿਆਂ ਦੀ ਗਲਤ ਤਰੀਕੇ ਦੇ ਨਾਲ ਡਾਇਵਰਜਨ ਅਤੇ ਲਾਂਡਰਿੰਗ ਜਿਹੜੀ ਹੈ ਉਹ ਕੀਤੀ ਹੈ। ਪਬਲਿਕ ਨੇ ਰਿਲਾਇੰਸ ਹੋਮ ਫਾਈਨਾਂਸ ਲਿਮਟਿਡ ਅਤੇ ਰਿਲਾਇੰਸ ਕਮਰਸ਼ੀਅਲ ਫਾਈਨਾਂਸ ਦੇ ਵਿੱਚ ਬਹੁਤ ਸਾਰਾ ਪੈਸਾ ਉਹ ਦਿੱਤਾ ਸੀਗਾ, ਉਹ ਰੇਜ਼ ਕੀਤਾ ਸੀਗਾ, ਤੇ ਜਿਸ ਦੇ ਵਿੱਚ ਯੈਸ ਬੈਂਕ ਨੇ ਵੀ ਉਸ ਦੇ ਵਿੱਚ ਇਨਵੈਸਟ ਕੀਤਾ ਸੀਗਾ। ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਉੱਨੀ ਦੇ ਵਿਚਕਾਰ ਯੈਸ ਬੈਂਕ ਦੇ ਵੱਲੋਂ ਇਹਨਾਂ ਦੋ ਕੰਪਨੀਆਂ ਦੇ ਵਿੱਚ, ਇੱਕ ਕੰਪਨੀ ਦੇ ਵਿੱਚ ਉਨੱਤੀ ਸੌ ਪੈਂਹਠ ਕਰੋੜ ਅਤੇ ਦੂਜੀ ਕੰਪਨੀ ਦੇ ਵਿੱਚ ਦੋ ਹਜ਼ਾਰ ਪੰਤਾਲੀ ਕਰੋੜ ਰੁਪਈਆ ਉਹ ਇਨਵੈਸਟ ਕੀਤਾ ਸੀਗਾ। ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀਆਂ ਇਨਵੈਸਟਮੈਂਟਾਂ ਵਧਣੀਆਂ ਚਾਹੀਦੀਆਂ ਸੀਗੀਆਂ, ਇਹ ਇਨਵੈਸਟਮੈਂਟਸ ਘਟ ਕੇ ਤੇਰਾਂ ਸੌ ਤਰਵੰਜਾ ਕਰੋੜ ਅਤੇ ਉੱਨੀ ਸੌ ਚੁਰਾਸੀ ਕਰੋੜ ਜਿਹੜੀਆਂ ਇਹ ਰਹਿ ਗਈਆਂ, ਜਿਸ ਤੋਂ ਬਾਅਦ ਈਡੀ ਨੇ ਡਾਇਰੈਕਟ ਇਨਵੈਸਟਮੈਂਟ ਜਿਹੜੀ ਪੁਰਾਣੀ ਰਿਲਾਇੰਸ ਦੀ ਕੰਪਨੀ ਸੀਗੀ ਮਿਊਚੁਅਲ ਫੰਡ ਦੀ, Reliance Nippon mutual fund mutual fund, ਤੇ ਉਸ ਦੇ ਵਿੱਚ ਅਨਿਲ ਅੰਬਾਨੀ ਗਰੁੱਪ ਦੀਆਂ ਜਿਹੜੀਆਂ ਇਹ ਕੰਪਨੀਆਂ ਸੀਗੀਆਂ, ਇਹ ਗਲਤ ਤਰੀਕੇ ਦੇ ਨਾਲ ਸੈਬੀ ਦੀਆਂ ਗਾਈਡਲਾਈਨਸ ਨੂੰ ਛਿੱਕੇ ਟੰਗਦੇ ਹੋਏ ਗਲਤ ਤਰੀਕੇ ਦੇ ਨਾਲ ਫੰਡਸ ਜਿਹੜਾ ਨੇ ਐਲੋਕੇਟ ਕਰ ਰਹੀਆਂ ਸੀਗੀਆਂ। ਗਲਤ ਕਾਗਜ਼ਾਂ ਤੇ ਜਿਹੜੇ ਆ ਲੋਨਸ ਕੰਪਨੀਆਂ ਨੂੰ ਪ੍ਰੋਵਾਈਡ ਕੀਤੇ ਜਾਂਦੇ ਸੀਗੇ, ਜਦ ਕਿ ਪੂਰਾ ਉਸ ਦਾ ਪ੍ਰੋਸੈਸ ਜੋ ਹੁੰਦਾ, ਕਾਗਜ਼ੀ ਪ੍ਰੋਸੈਸ ਵੀ ਅਤੇ ਫਿਜ਼ੀਕਲ ਪ੍ਰੋਸੈਸ ਵੀ ਜਿਹੜਾ ਹੁੰਦਾ ਆ, ਵੈਰੀਫਿਕੇਸ਼ਨਸ ਹੁੰਦੀਆਂ ਨੇ, ਉਹ ਨਹੀਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ ਕੇਸ ਵੀ ਜਿਹੜਾ ਇਹ ਸੀਬੀਆਈ ਦੇ ਵਿੱਚ ਵੀ ਗਿਆ ਸੀਗਾ। ਤਾਂ ਜਿਹੜੀ ਇਹ ਸਾਰੀ ਵੱਡੀ ਹੇਰਾ ਫੇਰੀ ਹੋਈ ਆ, ਉਸ ਨੂੰ ਲੈ ਕੇ ਈਡੀ ਲਗਾਤਾਰ ਜਾਂਚ ਕਰ ਰਹੀ ਹੈ ਤੇ ਈਡੀ ਨੇ ਮੇਜਰ ਜਿਹੜਾ ਕੰਟਰੋਲ ਫੇਲੀਅਰ ਕੱਢਿਆ ਕਿ ਫੰਡ ਡਾਇਵਰਜ਼ਨ ਦੇ ਵਿੱਚ ਕੰਟਰੋਲ ਫੇਲੀਅਰ ਜਿਹੜਾ ਉਹ ਰਿਲਾਇੰਸ ਕੰਪਨੀ ਨੇ ਕੀਤਾ, ਗਲਤ ਢੰਗ ਦੇ ਨਾਲ ਫੰਡਸ ਜਿਹੜੇ ਨੇ ਉਹ ਐਲੋਕੇਟ ਕੀਤੇ ਨੇ ਜਾਂ ਲੋਨਸ ਦਿੱਤੇ ਨੇ ਕੰਪਨੀਆਂ ਨੂੰ। ਕਈ ਥਾਵਾਂ ਤੇ ਈਡੀ ਨੇ ਇਹ ਵੀ ਕਿਹਾ ਕਿ ਲੋਨਸ ਕਾਗਜ਼ੀ ਕਾਰਵਾਈ ਪੂਰੀ ਹੋਣ ਤੋਂ ਪਹਿਲਾਂ ਹੀ ਜਿਹੜੇ ਫੰਡਸ ਨੇ ਉਹ ਰਿਲੀਜ਼ ਕਰ ਦਿੱਤੇ ਜਾਂਦੇ ਸੀਗੇ। ਫਿਜ਼ੀਕਲ ਵੈਰੀਫਿਕੇਸ਼ਨਸ ਅਤੇ ਮੀਟਅਪਸ ਵੀ ਜਿਹੜੀਆਂ ਨੇ ਉਹ ਲੋਨ ਬੋਰੋਵਰ ਦੇ ਨਾਲ ਨਹੀਂ ਕੀਤੀਆਂ ਜਾਂਦੀਆਂ ਸੀਗੀਆਂ। ਉਸ ਦੀ ਮਾਲੀ ਹਾਲਤ ਦੇਖਦੇ ਕਿ ਉਹ ਲੋਨ ਵਾਪਸ ਕਰ ਸਕੇਗਾ ਕਿ ਨਹੀਂ, ਉਹ ਵੀ ਬਿਨਾਂ ਦੇਖੇ ਉਸ ਤੋਂ ਜਿਹੜਾ ਲੋਨ ਉਸ ਨੂੰ ਪ੍ਰੋਵਾਈਡ ਕਰ ਦਿੱਤਾ ਜਾਂਦਾ ਸੀਗਾ। ਤਾਂ ਈਡੀ ਨੇ ਹੁਣ ਕਾਰਵਾਈ ਕਰਦੇ ਹੋਏ ਤਿੰਨ ਹਜ਼ਾਰ ਚੁਰਾਸੀ ਕਰੋੜ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਅਨਿਲ ਅੰਬਾਨੀ ਦੀਆਂ, ਉਹ ਇਸ ਕੇਸ ਦੇ ਵਿੱਚ ਅਟੈਚ ਕਰ ਦਿੱਤੀਆਂ ਨੇ। ਦੇਸ਼ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਵੱਡੇ ਵੱਡੇ ਸੂਬਿਆਂ ਦੇ ਵਿੱਚ ਅਨਿਲ ਅੰਬਾਨੀ ਦੀਆਂ ਪ੍ਰਾਪਰਟੀਆਂ ਨੇ, ਜਾਇਦਾਦਾਂ ਨੇ ਤੇ ਬਹੁਤ ਅਮੀਰ ਘਰਾਣੇ ਦੀ ਲਿਸਟ ਦੇ ਵਿੱਚ ਅਨਿਲ ਅੰਬਾਨੀ ਆਉਂਦੇ ਨੇ, ਪਰ ਈਡੀ ਨੇ ਸ਼ਿਕੰਜਾ ਹੁਣ ਉਹਨਾਂ ਤੇ ਹੋਰ ਕੱਸਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਕੇਸ ਦੇ ਵਿੱਚ ਅਟੈਚ ਕਰ ਦਿੱਤੀਆਂ ਨੇ। ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਿਮਰਨਜੀਤ ਸਿੰਘ, Jan Hetaishi. ਧੰਨਵਾਦ।